ਤੂੰ ਬਈ ਕਿਹੜੇ ਗੱਲੋਂ ਸਰਦਾਰ ਮਾਨ ਦੀ ਕਿਰਦਾਰ ਕੁਸ਼ੀ ਕਰ ਰਿਹਾ? ਖਹਿੜਾ ਸਾਹਿਬ, ਤੁਸੀਂ ਤਾਂ ਆਪਦੀ ਕੀਤੀ ਕਰਾਈ ਖੂਹ ਚ ਪਾਤੀ। ਤੁਸੀਂ ਨਿਊਟਰਲ ਰਹਿੰਦੇ, ਤੁਸੀਂ ਬਾਦਲਾਂ ਦਾ ਕਿਰਦਾਰ ਤਾਂ ਵੇਖ ਲਓ।
ਹੂੰ ਹੂੰ
ਇਹਨਾਂ ਦੇ ਟਾਈਮ 'ਚ ਸਿੱਖ ਇਤਿਹਾਸ ਨਾਂ ਦੀ ਪੁਸਤਕ ਲਿਖੀ ਗਈ ਸ਼੍ਰੋਮਣੀ ਕਮੇਟੀ ਦੇ ਟਾਈਟਲ ਹੇਠ, ਬਾਹਰਲੇ ਸਟੇਟਾਂ 'ਚ ਅੱਜ ਬੱਚਿਆਂ ਨੂੰ ਉਹ ਮਤਲਬ ਸਿਲੇਬਸ 'ਚ ਲੱਗੀ ਹੈ, ਜਿਹਦੇ ਵਿੱਚ ਸਾਡੇ ਗੁਰੂਆਂ ਨੂੰ ਚੋਰ ਠੱਗ ਲਿਖਿਆ।
ਹੂੰ
simranjit singh mann ਨੇ ਉੱਨੀ ਸੌ ਚੁਰਾਸੀ ਵਿੱਚ ਡੀਆਈਜੀ ਦੇ ਅਹੁਦੇ ਨੂੰ ਲੱਤ ਮਾਰੀ, ਕਿਉਂਕਿ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਸਮੇਤ ਸੈਂਤੀ ਹੋਰ ਗੁਰਦੁਆਰਿਆਂ ਤੇ ਹਮਲਾ ਕੀਤਾ ਸੀ। ਕਾਤਲ ਹਵਾਰਾ ਕੌਮ ਨੂੰ ਕੀ ਸੇਧ ਦੇਊਗਾ ਇਹਨਾਂ ਨੂੰ? ਚੰਦੂ ਮਾਜਰਾ ਕਹਿੰਦਾ ਜਿਹੜਾ ਚੋਲਾ ਸਰਸੇ ਵਾਲੇ ਬਾਬੇ ਨੇ ਪਾਇਆ ਸੀ ਉਹ sukhbir badal ਨੇ ਫੜਾਇਆ ਸੀ, ਦੇ ਕੇ ਹੀ ਮੈਂ ਆਇਆ। ਉਹਨਾਂ ਬਾਦਲ ਕਿਆਂ ਨਾਲ ਖੜੇ ਹੋ ਜਿਨ੍ਹਾਂ ਨੇ ਦੋ ਹਜ਼ਾਰ ਪੰਦਰਾਂ, ਜਿਨ੍ਹਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਪਾਪੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਚੱਕ ਕੇ ਲੈ ਗਏ, ਗੁਰਦੁਆਰਾ ਸਾਹਿਬ ਦੀ ਕੰਧ ਤੇ ਲਿਖ ਕੇ ਲਾ ਗਏ ਤੁਹਾਡਾ ਗੁਰੂ ਸਾਡੇ ਕੋਲ ਆ, ਕਰ ਲੋ ਕੀ ਕਰਦੇ ਹੋ।
ਹੂੰ ਹੂੰ
ਤੇ ਬਾਦਲ ਦਾ sukhbir badal ਗ੍ਰਹਿ ਮੰਤਰੀ ਸੀ, ਜਪਜੀ ਸਾਹਿਬ ਦਾ ਪਾਠ ਹੋ ਗਿਆ ਸੀ, ਜਾਪ ਸਾਹਿਬ ਦਾ ਪਾਠ ਕਰਦੀ ਸੰਗਤ ਤੇ ਗੰਦੇ ਪਾਣੀ ਦੇ ਬੁਛਾੜਾਂ, ਗੋਲੀ ਸਿੱਕਾ ਵਰਤਿਆ, ਡਾਂਗਾਂ ਨਾਲ ਏਡੀ ਬੁਰੀ ਤਰ੍ਹਾਂ ਕੁੱਟਿਆ ਕਿ ਇਹਨਾਂ ਨੇ ਜਲਿਆਂ ਵਾਲਾ ਬਾਗ ਚੇਤੇ ਕਰਾਤਾ।
ਹੂੰ ਹੂੰ
ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ ਸਰਦਾਰ ਖਹਿੜਾ ਜੀ ਨੂੰ ਕਿ ਤੁਸੀਂ ਸਿੱਖ ਸਿਧਾਂਤਾਂ ਨਾਲ ਖੜੇ ਹੋ ਕਿ ਬਾਦਲ ਦਲ ਨਾਲ ਖੜੇ ਹੋ? ਤਰ ਵੇਲੇ ਇਹਨਾਂ ਦਾ ਸੀ ਟਾਈਮ ਸਿੱਖਾਂ ਨੂੰ ਸ਼ਹੀਦ ਕੀਤਾ, ਨਿਰੰਕਾਰੀ ਕਾਂਡ ਹੋਇਆ, ਨਿਰੰਕਾਰੀ ਨੂੰ ਆਪਦੀ ਕਾਰ 'ਚ ਛੱਡ ਕੇ ਆਇਆ।
ਜੀ
ਇਹਨੇ ਪਚਾਸੀ ਲੱਖ ਰੁਪਏ ਇਸ ਬਾਦਲ ਕੇ ਲਾਣੇ ਨੇ ਐਡਾਂ ਲਵਾ ਕੇ ਦੱਸਿਆ ਕਿ ਅਸੀਂ ਸੌਦਾ ਸਾਧ ਨੇ ਮਾਫੀ ਮੰਗੀ ਹੈ, ਉਹਨੇ ਮਾਫੀ ਮੰਗੀ ਵੀ ਨਹੀਂ। ਚਾਰ ਸਾਲ ਤਸੀਹੇ ਦਿੱਤੇ ਗਏ, ਪੈਰਾਂ ਦੇ ਨੌ ਜਮੂਰਾਂ ਨਾਲ ਖਿੱਚੇ, ਦਾੜਾ ਸਾਹਿਬ ਪੁੱਟਿਆ।
ਹੂੰ
ਤਾਂ ਤਰਨ ਤਾਰਨ ਦੀ ਸੰਗਤ ਨੇ, ਅੱਜ ਉਹ ਹਲਕਾ ਖਡੂਰ ਸਾਹਿਬ ਹੈ, ਤਰਨ ਤਾਰਨ ਹਲਕਾ ਸੀ, ਲੋਕ ਸਭਾ ਹਲਕਾ ਤਰਨ ਤਾਰਨ ਦੀ ਸੰਗਤ ਨੇ ਜੇਲ੍ਹ ਵਿੱਚ ਬੈਠੇ ਸਰਦਾਰ simranjit singh mann ਨੂੰ ਪੰਜ ਲੱਖ ਵੋਟ ਦੀ ਲੀਡ ਨਾਲ ਜਿਤਾ ਕੇ ਲੋਕ ਸਭਾ ਭੇਜਿਆ, ਤਾਂ ਸਰਦਾਰ simranjit singh mann ਜੇਲ੍ਹ ਚੋਂ ਨਿਕਲੇ।
ਹੂੰ ਹੂੰ
ਟਾਈਮ 'ਚ ਨਸ਼ੇ ਆਏ, ਇਹਨਾਂ ਦੇ ਟਾਈਮ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਇਹਨਾਂ ਦੇ ਟਾਈਮ 'ਚ ਨਿਰੰਕਾਰੀ ਕਾਂਡ ਹੋਇਆ, ਕੌਂਕੇ ਸਾਹਿਬ ਦੀ ਫਾਈਲ ਇਹਨੇ ਪੱਚੀ ਸਾਲ ਨੱਪ ਕੇ ਰੱਖੀ ਬਾਦਲ ਨੇ।
ਹੂੰ ਹੂੰ ਭਾਈ ਗੁਰਦੀਪ ਸਿੰਘ ਜੀ ਖਹਿੜਾ ਦਾ ਇੱਕ ਬਿਆਨ ਵਾਇਰਲ ਹੁੰਦਾ ਹੈ, ਜਿਸ ਵਿੱਚ ਉਹ ਅ, simranjit singh mann ਬਾਰੇ ਕਾਫੀ ਕੁਝ ਬੋਲਦੇ ਆ ਤੇ ਇਸੇ ਵਿਸ਼ੇ ਤੇ ਗੱਲਬਾਤ ਸਾਡੇ ਨਾਲ ਕਰਨਗੇ ਬੀਬੀ ਰਜਿੰਦਰ ਕੌਰ ਜੈਤੋ। ਬੀਬੀ ਜੀ, ਕਿਵੇਂ ਵੇਖਦੇ ਹੋ ਇਸ ਮੁੱਦੇ ਨੂੰ ਜੋ ਭਾਈ ਗੁਰਦੀਪ ਸਿੰਘ ਜੀ ਨੇ ਇਹ ਵਾਇਰਲ ਵੀਡੀਓ ਹੋ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਬਾਬਾ ਬਕਾਲਾ ਵਿਖੇ ਭਾਈ ਗੁਰਦੀਪ ਸਿੰਘ ਖਹਿੜਾ ਜੀ ਨੇ ਸਰਦਾਰ simranjit singh mann ਦੇ ਉਲਟ ਬੋਲਿਆ, ਉਹ ਬਹੁਤ ਨਿੰਦਣਯੋਗ ਹੈ।
ਜੀ ਹੂੰ ਜੀ
ਜੇ ਭਾਈ ਖਹਿੜਾ ਜੀ ਹੈ, ਬਹੁਤ ਸਮਾਂ ਜੇਲ੍ਹ ਵਿੱਚ ਰਹਿ ਕੇ ਆਏ ਨੇ, bandi singh ਨੇ, ਸਾਡੇ ਸਤਿਕਾਰਯੋਗ ਨੇ, ਪਰ ਉਹਨਾਂ ਨੂੰ ਸਰਦਾਰ simranjit singh mann ਦੇ ਉਲਟ ਜਾਂ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦਾ ਕੋਈ ਹੱਕ ਨਹੀਂ।
ਹੂੰ ਹੂੰ ਜੀ
ਮੈਂ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ ਸਰਦਾਰ ਖਹਿੜਾ ਜੀ ਨੂੰ ਕਿ ਤੁਸੀਂ ਸਿੱਖ ਸਿਧਾਂਤਾਂ ਨਾਲ ਖੜੇ ਹੋ ਕਿ ਬਾਦਲ ਦਲ ਨਾਲ ਖੜੇ ਹੋ?
ਹੂੰ ਹੂੰ
ਸਿੱਖ ਸਿਧਾਂਤ ਕੀ ਹੈ? ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀ, ਜਿਸ ਦਿਨ ਅਕਾਲ ਤਖਤ ਸਾਹਿਬ ਤੇ ਭਾਰਤੀ ਫੌਜ ਚੜ੍ਹ ਕੇ ਆ ਗਈ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ।
ਹੂੰ
ਉਹ ਆਪਣਾ ਸਟੈਂਡ ਸਪਸ਼ਟ ਕਰਨ ਕਿ ਉਹ ਬਾਦਲ ਕਿਆਂ ਨਾਲ ਹੈ ਕਿ ਸਿੱਖ ਸਿਧਾਂਤਾਂ ਨਾਲ ਹੈ।
ਹੂੰ ਹੂੰ
ਉਹ ਸਰਦਾਰ simranjit singh mann ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਹੈ।
ਹੂੰ
ਸਰਦਾਰ simranjit singh mann ਦੀ ਕੁਰਬਾਨੀ ਕਿੰਨੀ ਹੈ? ਸਰਦਾਰ simranjit singh mann ਨੇ ਉੱਨੀ ਸੌ ਚੁਰਾਸੀ ਵਿੱਚ ਡੀਆਈਜੀ ਦੇ ਅਹੁਦੇ ਨੂੰ ਲੱਤ ਮਾਰੀ, ਕਿਉਂਕਿ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਸਮੇਤ ਸੈਂਤੀ ਹੋਰ ਗੁਰਦੁਆਰਿਆਂ ਤੇ ਹਮਲਾ ਕੀਤਾ ਸੀ।
ਹੂੰ ਹੂੰ
ਸਾਰੇ ਸਿੱਖ ਜਜ਼ਬਾਤ ਭੜਕੇ ਤਾਂ ਸੰਤਾਂ ਮਤਲਬ ਸਰਦਾਰ simranjit singh mann ਡੀਆਈਜੀ ਪੁਲਿਸ ਸਨ।
ਹੂੰ
ਇਹਨਾਂ ਨੇ ਡੀਆਈਜੀ ਦਾ ਅਹੁਦਾ ਛੱਡਿਆ, ਅਸਤੀਫਾ ਦਿੱਤਾ, ਭਾਗਲਪੁਰ ਦੀ ਜੇਲ੍ਹ 'ਚ ਸਿੱਟਿਆ ਗਿਆ ਇਹਨਾਂ ਨੂੰ।
ਹੂੰ ਜੀ
ਚਾਰ ਸਾਲ ਤਸੀਹੇ ਦਿੱਤੇ ਗਏ, ਪੈਰਾਂ ਦੇ ਨਹੁੰ ਜਮੂਰਾਂ ਨਾਲ ਖਿੱਚੇ, ਦਾੜਾ ਸਾਹਿਬ ਪੁੱਟਿਆ।
ਹੂੰ
ਤਾਂ ਤਰਨ ਤਾਰਨ ਦੀ ਸੰਗਤ ਨੇ, ਅੱਜ ਉਹ ਹਲਕਾ ਖਡੂਰ ਸਾਹਿਬ ਹੈ, ਤਰਨ ਤਾਰਨ ਹਲਕਾ ਸੀ, ਲੋਕ ਸਭਾ ਹਲਕਾ ਤਰਨ ਤਾਰਨ ਦੀ ਸੰਗਤ ਨੇ ਜੇਲ੍ਹ ਵਿੱਚ ਬੈਠੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪੰਜ ਲੱਖ ਵੋਟ ਦੀ ਲੀਡ ਨਾਲ ਜਿਤਾ ਕੇ ਲੋਕ ਸਭਾ ਭੇਜਿਆ, ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੇਲ੍ਹ ਚੋਂ ਨਿਕਲੇ, ਭਾਗਲਪੁਰ ਦੀ ਜੇਲ੍ਹ ਚੋਂ।
ਹੂੰ ਹੂੰ ਹੂੰ
ਤਾਂ ਮੇਰੇ ਕਹਿਣ ਦਾ ਮਤਲਬ ਵੀ ਭਾਈ ਖਹਿੜਾ ਸਪਸ਼ਟ ਕਰਨ, ਤੁਸੀਂ ਉਹਨਾਂ ਬਾਦਲ ਕਿਆਂ ਨਾਲ ਖੜੇ ਹੋ ਜਿਨ੍ਹਾਂ ਨੇ ਦੋ ਹਜ਼ਾਰ ਪੰਦਰਾਂ, ਜਿਨ੍ਹਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਪਾਪੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਚੱਕ ਕੇ ਲੈ ਗਏ, ਗੁਰਦੁਆਰਾ ਸਾਹਿਬ ਦੀ ਕੰਧ ਤੇ ਲਿਖ ਕੇ ਲਾ ਗਏ ਤੁਹਾਡਾ ਗੁਰੂ ਸਾਡੇ ਕੋਲ ਆ, ਕਰ ਲੋ ਕੀ ਕਰਦੇ ਹੋ।
ਹੂੰ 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 ਹੂੰ
ਫਿਰ ਉਹਨਾਂ ਨੇ ਗੁਰੂ ਸਾਹਿਬ ਦੇ ਅੰਗਾਂ ਨੂੰ ਪਾੜ ਕੇ ਗਲੀਆਂ 'ਚ ਖਿਲਾਰਿਆ, ਸਿੱਖ ਜਜ਼ਬਾਤ ਰੋਏ, ਅਸੀਂ ਸਾਰੇ ਸ਼ਾਮਲ ਸੀ।
ਹੂੰ ਹੂੰ
ਅਸੀਂ ਕੋਟਕਪੂਰੇ ਦੇ ਚੌਂਕ 'ਚ ਧਰਨੇ ਲਾਏ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੋਟਕਪੂਰੇ ਦੇ ਚੌਂਕ 'ਚ ਧਰਨਾ ਲੱਗਿਆ, ਪਾਠ ਕਰਦੀਆਂ ਸੰਗਤ ਤੇ ਬਾਦਲ ਦੀ ਮਤਲਬ ਪੁਲਿਸ ਨੇ, ਬਾਦਲ ਨੇ, ਬਾਦਲ ਦਾ sukhbir badal ਗ੍ਰਹਿ ਮੰਤਰੀ ਸੀ, ਜਪਜੀ ਸਾਹਿਬ ਦਾ ਪਾਠ ਹੋ ਗਿਆ ਸੀ, ਜਾਪ ਸਾਹਿਬ ਦਾ ਪਾਠ ਕਰਦੀ ਸੰਗਤ ਤੇ ਗੰਦੇ ਪਾਣੀ ਦੇ ਬੁਛਾੜਾਂ, ਗੋਲੀ ਸਿੱਕਾ ਵਰਤਿਆ, ਡਾਂਗਾਂ ਨਾਲ ਏਡੀ ਬੁਰੀ ਤਰ੍ਹਾਂ ਕੁੱਟਿਆ ਕਿ ਇਹਨਾਂ ਨੇ ਜਲਿਆਂ ਵਾਲਾ ਬਾਗ ਚੇਤੇ ਕਰਾਤਾ।
ਹੂੰ ਜੀ ਹੂੰ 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 ਹੂੰ
ਜਲਿਆਂ ਵਾਲਾ ਬਾਗ ਇੱਕ ਦੋ ਰਾਈਟਰਾਂ ਨੇ, ਮਤਲਬ ਗਾਇਕਾਂ ਨੇ, ਕਵੀਸ਼ਰਾਂ ਨੇ, ਪ੍ਰਿਤਪਾਲ ਬਰਗਾੜੀ ਆ ਮੁੰਡਾ, ਉਹਨਾਂ ਨੇ ਕੱਢਿਆ ਵੀ ਇਹ ਗਾਣਾ, ਜਲਿਆਂ ਵਾਲਾ ਬਾਗ ਬਣਾਤਾ ਕੋਟਕਪੂਰੇ ਦੇ ਚੌਂਕ ਨੂੰ।
ਹੂੰ ਹੂੰ ਹੂੰ
ਇੰਨਾ ਸਾਡੇ ਤੇ ਤਸ਼ੱਦਦ ਕੀਤਾ, ਦੋ ਸਿੱਖਾਂ ਨੂੰ ਸ਼ਹੀਦ ਕਰਤਾ ਬਹਿਬਲ।
ਹੂੰ
ਉਲਟਾ ਸਾਰਾ ਕੁਝ ਕਰਕੇ ਸਿੱਖਾਂ ਨੂੰ ਰਵਾ ਕੇ, ਕੁੱਟ ਕੇ, ਮਾਰ ਕੇ ਇਹਨਾਂ ਦਾ ਹਿਰਦਾ ਨਹੀਂ ਠਰਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਸਾਰਾ ਦੋਸ਼ ਦੋ ਸਿੱਖਾਂ ਤੇ, ਪੰਜ ਗਰਾਈਂ ਦੇ ਦੋ ਸਿੱਖ ਰੁਪਿੰਦਰ ਤੇ ਜਸਵਿੰਦਰ ਤੇ ਪਾਤਾ ਕਿ ਆਲ ਵਰਲਡ 'ਚ ਇੱਕ ਮਾੜਾ ਸੰਦੇਸ਼ ਜਾਵੇ ਕਿ ਸਿੱਖ ਆਪ ਹੀ ਆਪਦੇ ਗੁਰੂ ਦੀ ਬੇਅਦਬੀ ਕਰਦੇ ਆ।
ਹੂੰ ਹੂੰ ਹੂੰ
ਕੀ ਨਹੀਂ ਹੋਇਆ ਬਾਦਲ ਦੇ ਟਾਈਮ 'ਚ?
ਹੂੰ
ਸੌਦਾ ਸਾਧ ਦੇ ਪੋਸਟਰਾਂ ਨੂੰ ਇਹਨੇ ਪ੍ਰੋਟੈਕਸ਼ਨ ਦਿੱਤੀ, ਸੌਦਾ ਸਾਧ ਨੇ ਮਾਫੀ ਮੰਗੀ ਨਹੀਂ, ਫਿਰ ਵੀ ਝੂਠਾ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕਰਕੇ ਲੱਖਾਂ ਰੁਪਈਆ, ਪਚਾਸੀ ਲੱਖ ਰੁਪਈਆ ਸ਼੍ਰੋਮਣੀ ਕਮੇਟੀ ਦਾ ਸਰਮਾਇਆ, ਜੋ ਆਮ ਸਿੱਖ ਸੰਗਤ ਕੋਈ ਪੰਜੀ ਮੱਥਾ ਟੇਕਦੀ ਹੈ, ਕੋਈ ਦਸੀ, ਕੋਈ ਦੋ ਰੁਪਈਏ, ਕੋਈ ਚਾਰ ਰੁਪਈਏ ਆਪਦੇ ਗੁਰੂ ਨੂੰ ਆਪਾਂ ਦਰਸ਼ਨੀ ਭੇਟਾ ਦਿੰਨੇ ਆ, ਇਹਨੇ ਪਚਾਸੀ ਲੱਖ ਰੁਪਈਆ ਇਸ ਬਾਦਲ ਕੇ ਲਾਣੇ ਨੇ ਐਡਾਂ ਲਵਾ ਕੇ ਦੱਸਿਆ ਕਿ ਅਸੀਂ ਸੌਦਾ ਸਾਧ ਨੇ ਮਾਫੀ ਮੰਗੀ ਹੈ, ਉਹਨੇ ਮਾਫੀ ਮੰਗੀ ਵੀ ਨਹੀਂ।
ਹੂੰ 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 ਹੂੰ
ਇਹ ਸਾਰੇ ਦੋਸ਼ ਬਾਦਲ ਕਿਆਂ ਤੇ ਹੈ।
ਹੂੰ ਹੂੰ
ਇਹਨਾਂ ਦੇ ਟਾਈਮ 'ਚ ਹੀ ਅਠੱਤਰ ਤੋਂ ਲੈ ਕੇ ਬਾਨਵੇਂ ਤੱਕ, ਇਹਨਾਂ ਦੇ ਅਠੱਤਰ ਵੇਲੇ ਇਹਨਾਂ ਦਾ ਸੀ ਟਾਈਮ, ਸਿੱਖਾਂ ਨੂੰ ਸ਼ਹੀਦ ਕੀਤਾ, ਨਿਰੰਕਾਰੀ ਕਾਂਡ ਹੋਇਆ, ਨਿਰੰਕਾਰੀ ਨੂੰ ਆਪਦੀ ਕਾਰ 'ਚ ਛੱਡ ਕੇ ਆਇਆ।
ਹੂੰ ਜੀ ਹੂੰ ਹੂੰ ਹੂੰ
ਇਹਨਾਂ ਤੇ ਤਾਂ ਦੋਸ਼ ਬੜੇ ਨੇ, ਇਹ ਕਿੱਥੋਂ ਸੁਰਖਰੂ ਹੋ ਜਾਣਗੇ?
ਹੂੰ
ਇਹਨਾਂ ਨੇ ਸਿੱਖ ਕੌਮ ਨਾਲ ਹਮੇਸ਼ਾ ਧਰੋਹ ਕਮਾਇਆ।
ਪਰ ਭਾਈ ਸਾਹਿਬ ਦਾ ਬਾਦਲ ਚ ਹੂੰ
ਸੁਮੇ ਇੱਕ ਮਿੰਟ ਬੇਟੇ, ਸਾਰੀਆਂ ਗੱਲਾਂ ਦੱਸੂ। ਸੁਮੇਧ ਸੈਣੀ ਜਿਹਨੇ ਸਾਡੇ ਨੌਜਵਾਨਾਂ ਨੂੰ ਚੁਣ ਚੁਣ ਕੇ ਮਾਰਿਆ, ਅਠੱਤਰ ਤੋਂ ਲੈ ਕੇ ਬਾਨਵੇਂ ਤੱਕ ਕਿੰਨੇ ਹਜ਼ਾਰ ਮੁੰਡੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ, ਪੱਚੀ ਹਜ਼ਾਰ ਲਾਸ਼ਾਂ ਦਾ ਤਾਂ ਆਪਣੇ ਮਤਲਬ ਵੀਰ ਜੀ ਕੱਢ ਲਿਆਏ ਸੀ, ਸਾਰਾ ਬਿਊਰਾ ਪੱਚੀ ਹਜ਼ਾਰ ਲਾਸ਼ਾਂ ਦਾ ਤੇ ਕਿੰਨੇ ਹਜ਼ਾਰ, ਘੱਟੋ ਘੱਟ ਲੱਖ ਦੇ ਨੇੜੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਕੇ, ਦਸਵੀਂ ਦਸਵੀਂ ਪੜ੍ਹਦੀ ਚ, ਪੰਜਵੀਂ 'ਚ, ਦਸਵੀਂ 'ਚ ਪੜ੍ਹਦੇ ਬੱਚੇ, ਕਈਆਂ ਦਾ ਪਤਾ ਹੀ ਨਹੀਂ ਲੱਗਿਆ, ਤੇ ਇਹਨਾਂ ਨੇ ਮਾਰਿਆ।
ਹੂੰ ਜੀ ਹੂੰ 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 ਕਈਆਂ ਦਾ ਤਾਂ ਪਤਾ ਵੀ ਨਹੀਂ ਲੱਗਿਆ। ਹੂੰ ਹੂੰ
ਇਹਨੇ ਸੁਮੇਧ ਸੈਣੀ ਨੂੰ ਡੀਜੀਪੀ ਪੁਲਿਸ ਬਣਾਇਆ।
ਹੂੰ
ਇਜ਼ਹਾਰ ਆਲਮ, ਜਿਹਨੇ ਆਲਮ ਸੈਨਾ ਮਾਰੀ ਬਣਾਈ ਸੀ ਸਿੱਖਾਂ ਨੂੰ ਕੋਹ ਕੋਹ ਕੇ ਮਾਰਨ ਵਾਸਤੇ, ਉਹਨੂੰ ਬਹੁਤ ਵੱਡਾ ਅਹੁਦਾ ਦਿੱਤਾ, ਉਹਦੀ ਪਤਨੀ ਨੂੰ ਬਹੁਤ ਵੱਡਾ ਅਹੁਦਾ ਦਿੱਤਾ।
ਹੂੰ ਹੂੰ
ਜਥੇਦਾਰ ਕੌਂਕੇ, ਜਿਹਨੂੰ ਪੁਲਿਸ ਨੇ ਵਿਚਾਲਿਓਂ ਪਾੜਤਾ ਸੀ, ਸੀਆਈ ਸਟਾਫ ਜਗਰਾਉਂ ਚ ਉਹਨਾਂ ਦੀ ਬਾਡੀ ਦੇ ਟੋਟੇ ਟੋਟੇ ਕਰਕੇ, ਅੱਜ ਵੀ ਉਸ ਛੋਟੇ ਥਾਣੇਦਾਰ ਦੇ ਕਮਰੇ 'ਚ ਕੋਈ ਵੜਦਾ ਨਹੀਂ ਜਿੱਥੇ ਉਹਨਾਂ ਦੇ ਟੋਟੇ ਟੋਟੇ ਕਰਕੇ ਬਾਡੀ ਦੇ ਨਹਿਰ 'ਚ ਸਿੱਟੇ ਸੀ।
ਜੀ ਹੂੰ
ਸਾਡਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ ਤੇ ਇਹਨੇ ਜਦੋਂ ਮਤਲਬ ਬਾਦਲ ਸੱਤਾ 'ਚ ਨਹੀਂ ਹੁੰਦਾ, ਇਹਨੇ ਕਿਹਾ ਸੀ ਕਿ ਮੈਂ ਸਾਰੇ ਪੁਲਿਸ ਵਾਲਿਆਂ ਦੀ ਮਤਲਬ ਇਨਕੁਆਇਰੀ ਕਰਾਉਂਗਾ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਕਰਕੇ ਆਪਦੀਆਂ ਫੀਤੀਆਂ ਲਈਆਂ, ਆਪਦੀ ਪ੍ਰਮੋਸ਼ਨਾਂ ਕਰਾਈਆਂ, ਮੈਂ ਉਹਨਾਂ ਦੀ ਡਿਮੋਸ਼ਨਾਂ ਕਰੂੰਗਾ।
ਜੀ ਹੂੰ ਹੂੰ ਹੂੰ
ਸਾਡੇ ਜਜ਼ਬਾਤਾਂ ਨਾਲ ਖੇਡਿਆ, ਸਾਡੇ ਜਜ਼ਬਾਤਾਂ ਨਾਲ ਖੇਡਿਆ। ਇੱਕ ਹੋਵੇ ਸਿੱਖ ਸਾਡਾ ਮੁੱਖ ਮੰਤਰੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਜੇ, ਫਿਰ ਬੇਅਦਬੀ ਦਾ ਦੋਸ਼ ਵੀ ਸਿੱਖਾਂ ਤੇ।
ਹੂੰ
ਜੇ ਬਾਈਬਲ ਵਿੱਚ ਉਹ ਮਾਰਿਆ ਗਿਆ, ਮਤਲਬ ਜਿਹੜਾ ਉਹ ਸੀਗਾ ਦੁਕਾਨਦਾਰ, ਕੀ ਨਾਂ ਸੀ ਉਹਦਾ, ਗੁਰਦੇਵ, ਤੇ ਉਹਦੇ ਦੋਸ਼ ਵਿੱਚ ਵੀ ਸਾਰੇ ਸਿੱਖਾਂ ਨੂੰ ਕੁੱਟਿਆ।
ਹੂੰ ਜੀ ਹੂੰ
ਮਤਲਬ ਸਰਕਾਰਾਂ ਨੇ ਸਾਡੇ ਨਾਲ ਕੀ ਕੀਤਾ? ਤੇ ਬਾਦਲ ਕਹਿੰਦੇ ਤਾਂ ਹੋਰ ਵੀ ਬੜੇ ਦੋਸ਼ ਨੇ। ਇਹਨਾਂ ਦੇ ਟਾਈਮ 'ਚ ਸਿੱਖ ਇਤਿਹਾਸ ਨਾਂ ਦੀ ਪੁਸਤਕ ਲਿਖੀ ਗਈ, ਸ਼੍ਰੋਮਣੀ ਕਮੇਟੀ ਇਹਨਾਂ ਕੋਲੇ ਹੈ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦੀ ਹਾਂ।
ਹੂੰ ਹੂੰ ਜੀ
ਪੰਜ ਵਾਰੇ ਮੁੱਖ ਮੰਤਰੀ ਰਹੇ ਨੇ, ਪੰਜਾਬ ਦਾ ਪਾਣੀ ਇਹਨਾਂ ਨੇ ਲੁੱਟਿਆ, ਚੰਡੀਗੜ੍ਹ ਤੋਂ ਦਾਈਆ ਇਹਨਾਂ ਨੇ ਖਤਮ ਕੀਤਾ, ਨਸ਼ਾ ਇਹਨਾਂ ਦੇ ਟਾਈਮ 'ਚ ਹੋਇਆ।
ਹੂੰ ਹੂੰ
ਅੱਜ ਨਸ਼ੇ ਨਾਲ ਕਿੰਨੇ ਨੌਜਵਾਨ ਮਰ ਰਹੇ ਨੇ, ਤਰਾਹ ਤਰਾਹ ਹੋਈ ਪਈ ਹੈ।
ਜੀ
ਜਿਸ ਮਾਂ ਦਾ ਬੱਚਾ ਮਰਦਾ ਉਹ ਜਾਣ ਸਕਦੀ ਹੈ ਕਿ ਕਿਵੇਂ ਮਾਂ ਨੌ ਮਹੀਨੇ ਬੱਚੇ ਨੂੰ ਢਿੱਡ 'ਚ ਰੱਖਦੀ ਹੈ, ਔਰ ਗਰੀਬ ਮਾਂ ਕਿਵੇਂ ਮਿਹਨਤ ਕਰਕੇ ਭਾਂਡੇ ਮਾਂਜ ਕੇ, ਲੋਕਾਂ ਦੇ ਪੋਚੇ ਲਾ ਕੇ ਬੱਚੇ ਨੂੰ ਪਾਲਦੀ ਹੈ, ਔਰ ਕਿੰਨੀ ਖੁਸ਼ ਹੁੰਦੀ ਹੈ ਜਦੋਂ ਬੱਚਾ ਵਰਦੀ ਪਾ ਕੇ ਸਕੂਲ ਜਾਂਦਾ।
ਹੂੰ
ਇਹਨਾਂ ਦੇ ਟਾਈਮ 'ਚ ਨਸ਼ੇ ਆਏ, ਇਹਨਾਂ ਦੇ ਟਾਈਮ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਇਹਨਾਂ ਦੇ ਟਾਈਮ 'ਚ ਨਿਰੰਕਾਰੀ ਕਾਂਡ ਹੋਇਆ।
ਹੂੰ ਹੂੰ
ਕੌਂਕੇ ਸਾਹਿਬ ਦੀ ਫਾਈਲ ਇਹਨੇ ਪੱਚੀ ਸਾਲ ਨੱਪ ਕੇ ਰੱਖੀ ਬਾਦਲ ਨੇ।
ਹੂੰ
ਜਥੇਦਾਰ ਕੌਂਕੇ ਸ਼ਹੀਦ ਹੋਏ, ਪੱਚੀ ਸਾਲ ਫਾਈਲ ਨੱਪ ਕੇ ਰੱਖੀ। ਮੈਂ ਖਹਿੜਾ ਸਾਹਿਬ ਨੂੰ ਇਹੀ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਸਟੈਂਡ ਸਪਸ਼ਟ ਕਰੋ ਕਿ ਤੁਸੀਂ ਸਿੱਖ ਸਿਧਾਂਤਾਂ ਨਾਲ ਖੜੇ ਹੋ ਕਿ ਬਾਦਲ ਕਿਆਂ ਨਾਲ ਖੜੇ ਹੋ।
ਹੂੰ
ਦੂਜੇ ਪਾਸੇ ਜੇ ਤੁਸੀਂ ਸਰਦਾਰ simranjit singh mann ਦੇ ਉਲਟ ਬੋਲਦੇ ਹੋ ਤਾਂ ਉਹਨਾਂ ਦਾ ਤਾਂ ਪਹਾੜ ਜਿੱਡਾ ਅਹੁਦਾ ਹੈ, ਪਹਾੜ ਜਿੱਡੀ ਸ਼ਖਸੀਅਤ ਹੈ, ਸਿੱਖਾਂ ਦੇ ਦਿਲਾਂ ਤੇ ਰਾਜ ਕਰਦੇ ਹੈ।
ਹੂੰ ਹੂੰ ਹੂੰ
ਅੱਜ ਵੀ ਸੰਗਰੂਰ ਦੇ ਲੋਕਾਂ ਨੇ ਦੋ ਲੱਖ ਵੋਟ ਪਾਈ ਹੈ ਸਰਦਾਰ ਮਾਨ ਨੂੰ, ਸਾਰੇ ਪੰਜਾਬ 'ਚ ਛੇ ਲੱਖ ਨੇੜੇ ਵੋਟ ਪਈ ਹੈ।
ਹੂੰ
ਔਰ ਜਿੱਥੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਹੈ, ਉੱਥੇ ਵੀ ਸਾਡੇ ਹਰਪਾਲ ਸਿੰਘ ਬਲੇਰ ਸਾਡੇ ਕੈਂਡੀਡੇਟ ਸੀ, ਉਹਨਾਂ ਨੂੰ ਠੱਲਿਆ ਬਿਠਾਇਆ ਤੇ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਹੈ, ਉਹ ਵੋਟ ਵੀ ਗਿਣੋ।
ਹੂੰ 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 ਹੂੰ
ਮਤਲਬ ਇੰਨੇ ਜਜ਼ਬਾਤ ਅੱਜ ਸਰਦਾਰ ਮਾਨ ਨਾਲ ਜੁੜੇ ਨੇ, ਲੋਕ ਉਹਨਾਂ ਦੀ ਕਦਰ ਕਰਦੇ ਨੇ, ਉਹਨਾਂ ਲਈ ਮਰਨ ਮਿਟਣ ਨੂੰ ਤਿਆਰ ਹੈ।
ਹੂੰ ਹੂੰ
ਯੂਐਨਓ ਤੱਕ ਉਹਨਾਂ ਦੀ ਗੱਲ ਸੁਣੀ ਜਾਂਦੀ ਹੈ।
ਜੀ
ਉਹਨਾਂ ਦੀ ਇੱਕ ਚਿੱਠੀ ਤੇ ਬਾਹਰਲੀਆਂ ਅਮਰੀਕਾ, ਕੈਨੇਡਾ ਵਰਗੇ ਦੇਸ਼ ਮਤਲਬ ਸਿੱਖ ਨੌਜਵਾਨਾਂ ਨੂੰ ਪੱਕਾ ਕਰ ਦਿੰਦੇ ਆ ਉਹਨਾਂ ਦੀ ਇੱਕ ਚਿੱਠੀ ਤੇ, ਇੰਨੀ ਪਾਵਰ ਹੈ ਉਹਨਾਂ ਦੀ।
ਹੂੰ ਹੂੰ
ਤੇ ਤੂੰ ਬਈ ਕਿਹੜੇ ਗੱਲੋਂ ਸਰਦਾਰ ਮਾਨ ਦੀ ਕਿਰਦਾਰ ਕੁਸ਼ੀ ਕਰ ਰਿਹਾ?
ਹੂੰ
ਤੁਸੀਂ ਕੁਰਬਾਨੀ ਕੀਤੀ ਹੈ, ਤੁਹਾਡੀ ਕੁਰਬਾਨੀ ਨੂੰ ਸਲੂਟ ਹੈ, ਪਰ ਤੁਹਾਨੂੰ ਇਹ ਅਧਿਕਾਰ ਕਿਸੇ ਨੇ ਨਹੀਂ ਦਿੱਤਾ ਵੀ ਸਰਦਾਰ simranjit singh mann ਦੇ ਉਲਟ ਬੋਲੋ।
ਹੂੰ ਹੂੰ
ਉਹ ਤਾਂ ਇੱਕ ਰਜਵਾੜੇ ਘਰ ਦਾ ਬੱਚਾ ਸੀ, ਉਹ ਸਾਡੇ ਲਈ ਅੱਜ ਗਲੀਆਂ 'ਚ ਤੁਰਿਆ ਫਿਰਦਾ, ਅਸੀਂ ਤਾਂ ਉਹਨੂੰ ਸਲੂਟ ਕਰਦੇ ਹਾਂ।
ਹੂੰ ਹੂੰ
ਸਾਡੇ ਲਈ ਤਾਂ ਉਹ ਚਾਨਣ ਮੁਨਾਰਾ ਹੈ, ਸਾਡੇ ਲਈ ਤਾਂ ਉਹ ਮਤਲਬ ਕਹਿੰਦੇ ਹੁੰਦੇ ਆ ਨਾ ਵੀ ਹੀਰਾ ਹੈ ਕੋਹੇ ਨੂਰ ਦਾ, ਕੋਹੇ ਨੂਰ ਹੀਰਾ, ਸਾਡੇ ਤਾਂ ਦਿਲਾਂ 'ਚ ਰਾਜ ਕਰਦਾ।
ਜੀ
ਉਹ ਬਜ਼ੁਰਗ ਬਾਪੂ ਸਾਡਾ, ਸਾਡੀ ਜਿੰਦ ਜਾਨ ਹੈ।
ਹੂੰ
ਤੇ ਭਾਈ ਖਹਿੜਾ ਸਾਹਿਬ, ਤੁਸੀਂ ਤਾਂ ਆਪਦੀ ਕੀਤੀ ਕਰਾਈ ਖੂਹ 'ਚ ਪਾਤੀ।
ਤੁਸੀਂ ਨਿਊਟਰਲ ਰਹਿੰਦੇ, ਤੁਸੀਂ ਬਾਦਲਾਂ ਦਾ ਕਿਰਦਾਰ ਤਾਂ ਵੇਖ ਲਓ।
ਹੂੰ
ਇਹਨਾਂ ਦੇ ਟਾਈਮ 'ਚ ਸਿੱਖ ਇਤਿਹਾਸ ਨਾਂ ਦੀ ਪੁਸਤਕ ਲਿਖੀ ਗਈ ਸ਼੍ਰੋਮਣੀ ਕਮੇਟੀ ਦੇ ਟਾਈਟਲ ਹੇਠ, ਬਾਹਰਲੇ ਸਟੇਟਾਂ 'ਚ ਅੱਜ ਬੱਚਿਆਂ ਨੂੰ ਉਹ ਮਤਲਬ ਸਿਲੇਬਸ 'ਚ ਲੱਗੀ ਹੈ, ਜਿਹਦੇ ਵਿੱਚ ਸਾਡੇ ਗੁਰੂਆਂ ਨੂੰ ਚੋਰ ਠੱਗ ਲਿਖਿਆ।
ਹੂੰ ਹੂੰ ਹੂੰ
ਕੀ ਨਹੀਂ ਹੋਇਆ ਇਹਨਾਂ ਦੇ ਟਾਈਮ 'ਚ? ਕੌਂਕੇ ਸਾਹਿਬ ਦੀ ਮਤਲਬ ਸ਼ਹੀਦੀ ਹੋਈ, ਇਹਨਾਂ ਨੇ ਫਾਈਲ ਨੱਪ ਕੇ ਰੱਖੀ। ਇੰਨੇ ਹਜ਼ਾਰ ਨੌਜਵਾਨ ਸਾਡੇ ਸ਼ਹੀਦ ਹੋਏ ਸੀ, ਸਾਡੇ ਇਹਨਾਂ ਨੇ ਵਾਅਦੇ ਕੀਤੇ ਸੀ ਵੀ ਜ਼ਖਮਾਂ ਤੇ ਮੱਲਮ ਲਾਊਂ, ਪੁਲਿਸ ਵਾਲਿਆਂ ਦੀ ਸਾਰੀ ਇਨਕੁਆਇਰੀ ਕਰੂੰ, ਝੂਠੇ ਪੁਲਿਸ ਮੁਕਾਬਲੇ ਜਿਨ੍ਹਾਂ ਨੇ ਕੀਤੇ ਉਹਨਾਂ ਦੇ ਡਿਮੋਸ਼ਨਾਂ ਕਰੂੰ।
ਹੂੰ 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 ਇਹਨਾਂ ਗੱਲਾਂ ਤੋਂ ਤਾਂ ਭਾਈ ਸਾਹਿਬ ਵੀ ਇਹ ਨਹੀਂ ਹੋਣਗੇ ਕਿ ਜਾਣੂ ਨਹੀਂ ਗੇ।
ਕੀ ਕੀਤਾ ਇਹਨੇ?
ਸਾਰੀਆਂ ਜੋ ਜੋ ਤੁਸੀਂ ਗੱਲਾਂ ਸੁਣਾਈਆਂ, ਜੋ ਬਾਦਲ ਦੇ ਰਾਜ ਵਿੱਚ ਹੋਇਆ, ਉਹ ਭਾਈ ਸਾਹਿਬ ਵੀ ਜਾਣਦੇ ਨੇ, ਪਰ ਫਿਰ ਵੀ ਇੱਕ ਬਾਦਲਾਂ ਦੇ ਪੱਖ ਦੀ ਗੱਲ ਕਰਨੀ।
ਭਾਈ ਗੁਰਦੀਪ ਸਿੰਘ ਖਹਿੜਾ, bhai gurdeep singh khera ਨੇ ਜਿਹੜੀ ਕੁਰਬਾਨੀ ਕੀਤੀ ਸੀ ਨਾ, ਉਹ ਖੂਹ ਚ ਪਾ ਲਈ।
ਹੂੰ ਹੂੰ
ਮੈਨੂੰ ਤਾਂ ਉਹਨਾਂ ਤੇ ਤਰਸ ਆ ਰਿਹਾ, ਕਿਤੇ ਉਹਨਾਂ ਦੀਆਂ ਵੀ ਸਾਡੇ ਮਤਲਬ ਅਜਾਇਬ ਘਰਾਂ 'ਚ ਫੋਟੋਆਂ ਲੱਗਣੀਆਂ ਸੀ।
ਜੀ।
ਅੱਜ ਬਾਦਲ ਕਿਆਂ ਦੇ ਪਾਲੇ 'ਚ ਖੜ ਗਏ, ਜਿਹੜੇ ਕੌਮ ਨੇ ਨਕਾਰ ਤੇ।
ਹੂੰ ਹੂੰ
ਅੱਜ ਇਹਨਾਂ ਦਾ ਵੋਟ ਬੈਂਕ ਛੇ ਪਰਸੈਂਟ ਤੇ ਆ ਗਿਆ, ਛੇ ਪਰਸੈਂਟ ਤੇ ਨਕਾਰ ਤੇ ਕੌਮ ਨੇ।
ਜੀ। ਹੂੰ
ਇਹਨਾਂ ਨੇ ਤਾਂ ਪੰਥ ਨੂੰ ਪਹਿਲਾਂ ਹੀ ਤਲਾਂਜਲੀ ਦੇਤੀ। ਮੋਗੇ ਕਾਨਫਰੰਸ ਕਰਕੇ ਇਹਨਾਂ ਨੇ ਕਿਹਾ ਕਿ ਸਾਡੀ ਪੰਜਾਬੀ ਪਾਰਟੀ ਹੈ, ਪੰਥਕ ਪਾਰਟੀ ਨਹੀਂ।
ਹੂੰ ਹੂੰ
ਮੋਗੇ ਕਾਨਫਰੰਸ ਕਰਕੇ ਇਹਨਾਂ ਨੇ ਕਿਹਾ ਸਾਡੀ ਪੰਥਕ ਪਾਰਟੀ ਨਹੀਂ, ਪੰਜਾਬੀ ਪਾਰਟੀ ਹੈ। ਅੱਛਾ, ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਇਹੀ sukhbir badal ਕਹਿੰਦਾ ਸੀ ਕਾਤਲ ਹਵਾਰਾ ਕੌਮ ਨੂੰ ਕੀ ਸੇਧ ਦੇਊਗਾ, ਕਾਤਲ ਹਵਾਰਾ ਕੌਮ ਨੂੰ ਕੀ ਸੇਧ ਦੇਊਗਾ।
ਹੂੰ
ਤੇ ਜੇ ਬੰਦੀ ਸਿੰਘਾਂ ਦੀ ਗੱਲ ਉਦੋਂ ਕਰਦੇ ਜਦੋਂ ਇਹ ਮਤਲਬ ਬਾਹਰ ਹੁੰਦੇ ਆ ਸੱਤਾ ਤੋਂ। ਬੀਬਾ ਹਰਸਿਮਰਤ ਕੌਰ ਬਾਦਲ ਵੱਡੀ ਮਿਨਿਸਟਰ ਬਣੀ ਰਹੀ, ਵੱਡੀ ਮਿਨਿਸਟਰ ਭਾਜਪਾ ਦੇ ਟਾਈਮ 'ਚ, ਤੇ ਉਦੋਂ ਨਾ ਤੂੰ ਬੰਦੀ ਸਿੰਘਾਂ ਦੀ ਗੱਲ ਕੀਤੀ, ਉਦੋਂ ਨਾ ਸਾਡੇ ਕੋਈ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ।
ਹੂੰ ਹੂੰ ਹੂੰ
ਅੱਜ ਸਾਡਾ ਪਾਣੀ ਧੱਕੇ ਨਾਲ ਖੋਹ ਕੇ ਲਿਜਾਇਆ ਜਾ ਰਿਹਾ।
ਹੂੰ
ਅਰਬਾਂ ਰੁਪਈਆ ਅਸੀਂ ਰਾਜਸਥਾਨ ਤੋਂ ਲੈਣਾ ਪਾਣੀ ਦਾ, ਅਰਬਾਂ ਰੁਪਈਆ ਹਰਿਆਣੇ ਤੋਂ ਲੈਣਾ।
ਹੂੰ
ਰਾਈਪੇਰੀਅਨ ਲਾ ਹੈ ਸਾਰੇ ਸੰਸਾਰ ਦਾ, ਪਾਣੀਆਂ ਦਾ ਕਾਨੂੰਨ, ਕਿ ਜਿੱਥੋਂ ਕੋਈ ਦਰਿਆ ਵਗਦਾ ਹੈ, ਨਦੀ ਵਗਦੀ ਹੈ, ਜਿੱਥੇ ਮਾਰ ਕਰਦੀ ਹੈ ਉਹਦੇ ਸਰੋਤਾਂ ਤੇ ਉੱਥੋਂ ਦੇ ਲੋਕਾਂ ਦਾ ਹੱਕ ਹੈ। ਇਕੱਲੇ ਪੰਜਾਬ ਨਾਲ ਮਤਰੇਈ ਮਾਂ ਦਾ ਸਲੂਕ। ਭਾਖੜਾ ਸਾਡੇ ਸਿਰ ਤੇ ਮੁਸੱਲਤ ਹੈ, ਜਦੋਂ ਜੀ ਕਰਦਾ ਪਾਣੀ ਛੱਡ ਦਿੰਦੇ ਆ।
ਹੂੰ
ਪਿਛਲੀ ਵਾਰੀ ਤਿੰਨ ਵਾਰੀ ਪੰਜਾਬ ਨੂੰ ਡੁਬੋਇਆ, ਹੁਣ ਵੀ ਇਹਨਾਂ ਕੋਲ ਬੋਰਡ ਕੰਟਰੋਲ ਹੈ।
ਹੂੰ ਹੂੰ
ਸਾਰੇ ਇੰਡੀਆ 'ਚ ਜਿੱਥੇ ਜਿੱਥੇ ਡੈਮ ਬਣੇ ਆ, ਕੰਟਰੋਲ ਉੱਥੋਂ ਦੀ ਸਰਕਾਰ ਕੋਲੇ ਹੁੰਦਾ, ਪੰਜਾਬ ਰਾਜ ਸਰਕਾਰ ਕੋਲ, ਸਟੇਟ ਸਰਕਾਰ ਕੋਲੇ। ਸਾਡਾ ਕੰਟਰੋਲ ਇੰਡੀਆ ਗਵਰਨਮੈਂਟ ਕੋਲੇ ਹੈ। ਹਰ ਥਾਂ ਤੇ ਸਾਡੇ ਨਾਲ ਮਤਰੇਈ ਮਾਂ ਦਾ ਸਲੂਕ। ਸਾਡੇ ਮਸਲੇ ਹੋਰ ਬੜੇ ਆ।
ਹੂੰ
ਸਾਡਾ ਚੰਡੀਗੜ੍ਹ ਸਾਡੇ ਤੋਂ ਖੋਹ ਲਿਆ, ਜੋ ਸਾਡੇ ਛਿਆਲੀ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ।
ਹੂੰ ਹੂੰ
ਸਾਡੇ ਵੱਧ ਅਧਿਕਾਰਾਂ ਦੀ ਗੱਲ, ਸਾਡੇ ਮਤਲਬ ਸਵਾਮੀਨਾਥਨ ਰਿਪੋਰਟ ਦੀ ਗੱਲ, ਸਾਡੇ ਕਿਸਾਨ ਅੱਜ ਧਰਨਿਆਂ ਤੇ ਕਿਉਂ ਬਹਿੰਦੇ ਆ?
ਜੀ।
ਸਾਡਾ ਸ਼ਿਵਕਰਨ ਕਿਉਂ ਮਾਰਿਆ ਗਿਆ ਇੱਧਰ ਆ ਕੇ?
ਹੂੰ
ਜੇ ਸਾਨੂੰ ਕੀ ਲੋੜ ਆ ਬਈ ਆਪਦੇ ਸੁੱਖ ਆਰਾਮ ਛੱਡ ਕੇ ਉੱਥੇ ਬਹਿਣ ਦੀ?
ਹੂੰ
ਐਡੀ ਐਡੀ ਸਰਦੀ 'ਚ ਉੱਥੇ ਬੈਠੇ, ਐਡੀ ਐਡੀ ਗਰਮੀ 'ਚ ਵੀ ਉੱਥੇ ਬੈਠੇ ਆ। ਸਾਡੀ ਕਦੇ ਗੱਲ ਹੀ ਨਹੀਂ ਕੀਤੀ ਇਹਨਾਂ ਨੇ। ਇਹ ਤਾਂ ਵਿਕਾਊ ਮਾਲ ਹੈ, ਇਹ ਤਾਂ ਦਿੱਲੀ ਦੇ ਝੋਲੀ ਚੁੱਕ ਨੇ, ਦਿੱਲੀ ਕੋਲ ਵਿਕਦੇ ਨੇ।
ਹੂੰ ਜੀ।
ਔਰ ਲੋਕਾਂ ਨੇ, ਪੰਥ ਨੇ, ਕੌਮ ਨੇ ਇਹਨਾਂ ਨੂੰ ਪਛਾਣ ਲਿਆ, ਪਛਾਣ ਲਿਆ ਇਹਨਾਂ ਨੂੰ।
ਹੂੰ
ਚੰਦੂ ਮਾਜਰਾ ਕਹਿੰਦਾ ਜਿਹੜਾ ਚੋਲਾ ਸਰਸੇ ਵਾਲੇ ਬਾਬੇ ਨੇ ਪਾਇਆ ਸੀ ਉਹ sukhbir badal ਨੇ ਫੜਾਇਆ ਸੀ, ਦੇ ਕੇ ਹੀ ਮੈਂ ਆਇਆ। ਕੌਮ ਇਹਨਾਂ ਨੂੰ ਪਛਾਣ ਚੁੱਕੀ ਆ, ਪੰਥ ਇਹਨਾਂ ਨੂੰ ਮੂੰਹ ਨਹੀਂ ਲਾਉਂਦਾ। ਇਹਨਾਂ ਦਾ ਵੋਟ ਬੈਂਕ ਸਿਮਟ ਕੇ ਛੇ ਪਰਸੈਂਟ ਤੇ ਆ ਗਿਆ। ਭਾਈ ਗੁਰਦੀਪ ਸਿੰਘ ਖਹਿੜਾ ਤੇ ਮੈਨੂੰ ਤਰਸ ਆ ਰਿਹਾ ਕਿ ਉਹਨਾਂ ਨੇ ਆਪਦੀ ਕੀਤੀ ਕਰਾਈ, ਆਪਦੀ ਕੁਰਬਾਨੀ ਖੂਹ ਚ ਪਾ ਲਈ।
ਜੀ। ਧੰਨਵਾਦ ਬੀਬੀ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ, ਕਮੈਂਟ ਰਾਹੀਂ ਜਰੂਰ ਜੁੜਨਾ। ਜੁੜੇ ਰਹੋ Safar Television ਨਾਲ। ਧੰਨਵਾਦ।